ਖਾਣੇ ਨੂੰ ਵੇਖ ਕੇ ਭੁੱਖ ਨਹੀਂ ਮਿਟਣੀ, ਖਾਣਾ ਪੈਣਾ, ਫੇਰ ਹੀ ਢਿੱਡ ਭਰਨਾ, ਫੇਰ ਹੀ ਭੁੱਖ ਮਿਟੂ। ਤੇ ਜੇ ਥਾਲ ਵਿੱਚ ਪਰੋਸਿਆ ਖਾਣਾ ਬੰਦਾ ਵੇਖੀ ਜਾਏ ਵੀ ਪ੍ਰਸ਼ਾਦਾ ਪਿਆ, ਵੇਖ ਵੇਖ ਕੇ ਬਸ ਕਹਿੰਦੇ ਵੀ ਮੈਂ ਤੇ ਮੇਰੀ ਤੇ ਭੁੱਖ ਮਰ ਗਈ, ਨਹੀਂ ਮਿਟਣੀ, ਖਾਣਾ ਪੈਣਾ। ਹਿੰਮਤ ਤੇ ਮਿਹਨਤ ਤੇ ਕਰਨੀ ਪੈਣੀ ਹੈ, ਹਿੰਮਤ ਰੱਖਣੀ ਪੈਣੀ ਹੈ। ਜੇ ਗੁਰੂ ਨੂੰ ਅਸੀਂ ਨਮਸਕਾਰ ਕਰਦੇ ਹਾਂ ਤੇ ਗੁਰੂ ਦੀ ਨਮਸਕਾਰ ਕਰਕੇ ਗੁਰੂ ਦੇ ਚਰਨਾਂ ਵਿੱਚ ਇੱਦਾਂ ਸ਼ੀਸ਼ ਝੁਕਾ ਕੇ ਜਦੋਂ ਗੁਰੂ ਕੋਲ ਬਹਿੰਦੇ ਹਾਂ, ਗੁਰੂ ਦੀ ਗੱਲ ਸੁਣ ਕੇ ਆਪਣੇ ਮਨ ਹਿਰਦੇ ਤੇ ਕਮਾਓ, ਤਾਂ ਜੋ ਜਦੋਂ ਸਾਡੀ ਜ਼ਿੰਦਗੀ ਦਾ ਪੇਪਰ ਹੋਵੇ ਤੇ ਅਸੀਂ ਉਸ ਰਿਜ਼ਲਟ ਵਿੱਚੋਂ ਪਾਸ ਹੋਈਏ। ਸਾਡੇ ਕੰਮਾਂ ਦਾ ਰਿਜ਼ਲਟ ਗੁਰੂ ਨੇ ਦੇਣਾ, ਗੁਰੂ ਵਿੱਚ ਘਾਟ ਨਹੀਂ ਹੈ। ਪਾਤਸ਼ਾਹ ਨੇ ਤੇ ਬਾਣੀ ਵਿੱਚ ਸਿੱਧੀ ਗੱਲ ਕਹੀ, ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਬਾਬੇ ਕਬੀਰ ਨੇ ਕਿਹਾ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲੱਗਈ ਜੋ ਬਾਂਸ ਵਜਾਈਐ ਫੂਕ। ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ ਵੀ ਉੱਥੇ ਸਤਿਗੁਰੂ ਰੱਬ ਭਗਵਾਨ ਪਰਮਾਤਮਾ ਕੀ ਕਰੂ ਜਦੋਂ ਉਹਦੇ ਕੋਲ ਜਾਣ ਵਾਲੇ ਬੰਦੇ ਵਿੱਚ, ਸਿੱਖਣ ਵਾਲੇ ਸਿੱਖ ਵਿੱਚ ਘਾਟ ਹੈ, ਫਿਰ ਗੁਰੂ ਕੀ ਕਰੇ? ਜਦੋਂ ਸਿੱਖਣ ਵਾਲੇ ਬੱਚੇ ਵਿੱਚ ਹੀ ਕਮੀ ਹੈ, ਫਿਰ ਟੀਚਰ ਕੀ ਕਰੂ? ਜਦੋਂ ਬੱਚੇ ਹੀ ਨਹੀਂ ਮਿਹਨਤ ਕਰ ਰਿਹਾ, ਫਿਰ ਟੀਚਰ ਦਾ ਕੀ ਕਸੂਰ? ਜਦੋਂ ਅਸੀਂ ਖੁਦ ਮਿਹਨਤ ਨਹੀਂ ਕਰ ਰਹੇ, ਫਿਰ ਗੁਰੂ ਦਾ ਕੀ ਕਸੂਰ? ਫਿਰ ਸਿਰੇ ਸਾਡੇ ਅਸੀਂ ਜਿਹੜੇ ਕੰਮ ਕਰਦੇ ਹਾਂ, ਉਹਨਾਂ ਕੰਮਾਂ ਦਾ ਜਦੋਂ ਪੇਪਰ ਪੈਂਦਾ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਈ। ਜਦੋਂ ਉਹਨਾਂ ਉਹਨਾਂ ਕੀਤੇ ਕਰਮਾਂ ਦਾ ਲੇਖਾ ਹੁੰਦਾ ਹੈ, ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਜਿਵੇਂ ਦਾ ਬੀਜਿਆ ਉਵੇਂ ਦਾ ਵੱਢਣਾ ਪੈਂਦਾ ਕਿ ਨਹੀਂ? ਤੇ ਜਿਵੇਂ ਦੇ ਅਸੀਂ ਕੰਮ ਕਰਦੇ ਹਾਂ ਤੇ ਉਹਨਾਂ ਕੰਮਾਂ ਉਹ ਉਹ ਸਾਡਾ ਪੇਪਰ ਹੋ ਰਿਹਾ। ਜਿਹੜੇ ਅਸੀਂ ਕੰਮ ਕਰਦੇ ਹਾਂ ਨਾ, ਉਹ ਪੇਪਰ ਹੈ ਸਾਡੀ ਜ਼ਿੰਦਗੀ ਦਾ। ਤੇ ਉਹਦਾ ਜਦੋਂ ਗੁਰੂ ਨੇ ਰਿਜ਼ਲਟ ਬਣਾਉਣਾ ਹੈ ਤੇ ਉਹ ਸਾਡੇ ਕੰਮਾਂ ਕਰਕੇ, ਜੇ ਤੇ ਚੰਗੇ ਕੰਮ ਕੀਤੇ ਨੇ ਫਿਰ ਤੇ ਅਸੀਂ ਪਾਸ ਹੋ ਜਾਵਾਂਗੇ, ਸਾਡਾ ਰਿਜ਼ਲਟ ਵਧੀਆ ਬਣ ਜੂ ਜ਼ਿੰਦਗੀ ਦਾ, ਜੀਵਨ ਦਾ। ਤੇ ਜੇ ਬੁਰੇ ਕੰਮ ਕੀਤੇ ਨੇ ਫਿਰ ਫੇਲ ਹੋਵਾਂਗੇ। ਤੇ ਸਤਿਗੁਰੂ ਕੀ ਕਹਿੰਦਾ, ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛਤਾਈਐ। ਵੀ ਐਵੇਂ ਦਾ ਕੰਮ ਨਾ ਕਰੀਂ ਜਿਹਦੇ ਕਰਕੇ ਤੈਨੂੰ ਪਛਤਾਵਾ ਹੋਵੇ, ਤੈਨੂੰ ਦੁਖੀ ਹੋਣਾ ਪਵੇ, ਤੈਨੂੰ ਪਛਤਾਉਣਾ ਪਵੇ, ਤੈਨੂੰ ਸ਼ਰਮਿੰਦਾ ਹੋਣਾ ਪਵੇ, ਐਵੇਂ ਦੇ ਕੰਮ ਹੀ ਨਾ ਕਰ। ਇਹ ਗੱਲਾਂ ਕਿੱਥੇ ਲਿਖੀਆਂ? ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਤੇ ਸਾਨੂੰ ਕਦੋਂ ਪੜ੍ਹ ਪਤਾ ਲੱਗਣਗੀਆਂ? ਜਦੋਂ ਅਸੀਂ ਗੁਰੂ ਨਾਲ ਗੱਲਾਂ ਕਰਾਂਗੇ, ਜਦੋਂ ਗੁਰੂ ਨਾਲ ਪਿਆਰ ਕਰਾਂਗੇ, ਜਦੋਂ ਗੁਰੂ ਨਾਲ ਮੋਹ ਰੱਖਾਂਗੇ। ਹੁਣ ਗੁਰੂ ਨੂੰ ਤੇ ਅਸੀਂ ਪੂਜਣ ਵਾਲਾ ਬਣਾ ਲਿਆ ਵੀ ਮੈਂ ਨਮਸਕਾਰ ਕਰਤੀ, ਮੈਂ ਮਾਇਆ ਗੁਰੂ ਦੀ ਗੋਲਕ ਵਿੱਚ ਭੇਟਾ ਪਾਤੀ, ਮੈਂ ਗੁਰੂ ਕੋਲ ਬਹਿ ਗਿਆ। ਇੱਥੇ ਆਇਆਂ ਦਾ ਫਾਇਦਾ ਤਾਂ ਪਿਆਰਿਓ ਜੇ ਅਸੀਂ ਗੁਰੂ ਦੇ ਗਿਆਨ ਨੂੰ ਮਾਣਾਂਗੇ।